ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕਿ ਮਹਾਰਾਜ ਕੀ ਜੈ।
ਜੈ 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 ਭੀਮ।
ਜੈ ਭੀਮ, ਜੈ ਭੀਮ।
ਜੈ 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 ਭੀਮ।
ਜੈ ਭੀਮ, ਜੈ ਭੀਮ।
ਦਿਓ ਜੀ ਬੁੱਕਾ। ਇੱਧਰ ਦੇਖਿਓ ਮੰਮਾ ਜੀ। ਠੀਕ ਹੈ। ਹਾਂਜੀ।
ਤੁਸੀਂ ਵੀ ਭਾਈ।
ਤੁਸੀਂ ਸਨਮਾਨਿਤ ਕੀਤਾ।
ਜੈ ਭੀਮ, ਜੈ ਸੰਵਿਧਾਨ ਜੀ। ਅੱਜ ਅਸੀਂ ਆਪਣੇ ਸੰਸਥਾ ਦੇ ਸਰਪ੍ਰਸਤ, ਵਾਲਮੀਕਿ ਸੁਧਾਰ ਸਭਾ ਤੋਂ ਸਾਡੇ ਜਿਹੜੇ ਸੰਸਥਾਪਕ ਨੇ ਬਾਬਾ ਪੰਕਜ ਨਾਥ ਜੀ ਸ਼ੇਰਗਿੱਲ, ਉਹਨਾਂ ਦੀ ਰਹਿਨੁਮਾਈ 'ਚ ਅੱਜ ਅਸੀਂ ਸਾਡੇ ਜਿਹੜੇ ਸ਼ਹਿਰ ਦੇ ਆਮ ਆਦਮੀ ਪਾਰਟੀ ਤੋਂ ਜੁਝਾਰੂ ਲੀਡਰ ਨੇ ਔਰ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਨੇ ਸਾਡੇ ਸਰਦਾਰ ਮੁਖਵਿੰਦਰ ਸਿੰਘ ਜੀ ਵਿਰਦੀ ਔਰ ਸਾਡੇ ਮਨਦੀਪ ਸਿੰਘ ਜੀ ਮੋਂਗਾ। ਔਰ ਸੰਗਤਾਂ ਦਾ ਨਿਰਦੇਸ਼ ਹੋਇਆ ਸੀਗਾ ਵੀ ਭਾਈ ਇਹਨਾਂ ਦੀਆਂ ਅੱਗੇ ਵੀ ਅਸੀਂ ਜਿਹੜੇ ਇਹਨਾਂ ਨੂੰ ਪਰਸਨਲੀ ਜਾਣਦੇ ਹਾਂ ਪਿਛਲੇ 28-30 ਸਾਲ ਤੋਂ, ਇਹਨਾਂ ਦੀਆਂ ਵਧੀਆ ਸੇਵਾਵਾਂ ਨੂੰ ਵੇਖਦੇ ਹੋਏ ਸੰਗਤਾਂ ਨੇ ਸਵੇਰੇ ਡਿਸੀਜਨ ਲਿਆ ਵੀ ਯਾਰ ਆਪਣੇ ਵੀ ਜਿਹੜੇ ਇਹ ਦੋ ਨੌਜਵਾਨ ਆਗੂ ਨੇ, ਭਗਵੰਤ ਮਾਨ ਜੀ ਦੀ ਸਰਕਾਰ ਨੇ ਜਿਹੜੇ ਇਹ ਆਗੂ ਲਾਏ ਨੇ ਟਰਸਟੀ, ਔਰ ਆਪਾਂ ਇਹਨਾਂ ਨੂੰ ਸਨਮਾਨਿਤ ਕਰਨਾ ਵਾ। ਤੇ ਉਸ ਸੰਬੰਧ 'ਚ ਅਸੀਂ ਅੱਜ ਜੀ ਦਫ਼ਤਰ 'ਚ ਵਿਰਦੀ ਸਾਹਿਬ ਨੂੰ ਔਰ ਮੋਂਗਾ ਜੀ ਨੂੰ ਸੰਗਤਾਂ ਦੀ ਅਗਵਾਈ 'ਚ ਸਨਮਾਨਿਤ ਕਰਨ ਆਏ ਹਾਂ।
ਕੌਣ ਕੌਣ ਮੈਂਬਰ ਹੈ ਤੁਹਾਡੇ ਨਾਲ?
ਸਾਡੇ ਨਾਲ ਇਸ ਵੇਲੇ ਸਾਡੇ ਜਿਹੜੇ ਸਰਪ੍ਰਸਤ ਨੇ ਸੰਸਥਾ ਦੇ, ਵਾਲਮੀਕਿ ਸੁਧਾਰ ਸਭਾ ਤੋਂ ਬਾਬਾ ਪੰਕਜ ਨਾਥ ਜੀ ਸ਼ੇਰਗਿੱਲ ਜੀ ਨੇ ਔਰ ਸਾਡੇ ਜਿਹੜੇ ਡੀਐਲ ਸਾਡੇ ਸਲਾਹਕਾਰ ਨੇ, ਕਾਨੂੰਨੀ ਸਲਾਹਕਾਰ ਨੇ ਜਿਹੜੇ ਵਿਜੇ ਰਾਣਾ ਜੀ ਨਾਲ ਨੇ, ਸਾਡੇ ਯੂਥ ਵਿੰਗ ਚੇਅਰਮੈਨ ਜਿਹੜੇ ਸਾਡੇ ਸਰਬਜੀਤ ਅਟਵਾਲ ਜੀ ਨਾਲ ਨੇ ਔਰ ਸਾਡੇ ਮੁੱਖ ਸਲਾਹਕਾਰ ਸੁਰਜੀਤ ਮਾਨ ਜੀ ਨਾਲ ਨੇ ਔਰ ਸਾਡਾ ਵੀਰ ਜਿਹੜਾ ਸੁਰਿੰਦਰ ਆਪਣਾ ਨਿੱਕਾ ਵਾ ਕੱਥੂ ਨੰਗਲ ਤੋਂ, ਉਹ ਵੀ ਅੱਜ ਨਾਲ ਆਏ ਨੇ ਔਰ ਸਾਡੇ ਪ੍ਰਭ ਜੀ ਵੀ ਨਾਲ ਆਏ ਨੇ।
ਔਰ
ਆਂਹਦੇ ਵੀ ਟਰਸਟੀ ਬਣਨਾ, ਕੰਮਾਂ ਦੇ ਵਿੱਚ ਵੀ ਵਰਕ ਆਏਗਾ ਇਹਨਾਂ ਦੇ, ਜਿਹੜਾ ਬਣੇ ਟਰਸਟੀ ਬਣੇ ਕੰਮਾਂ ਦੇ ਵਿੱਚ।
ਦੇਖੋ ਜੀ, ਹੁਣੇ ਗੱਲ ਹੋ ਰਹੀ ਸੀ ਮੋਂਗਾ ਸਾਹਿਬ ਨਾਲ, ਵਿਰਦੀ ਸਾਹਿਬ ਨਾਲ, ਬਾਬਾ ਜੀ ਦੀ, ਵੀ ਠੀਕ ਹੈ, ਕੁਝ ਸਮਾਂ ਲੱਗ ਗਿਆ ਸਰਕਾਰ ਨੂੰ ਜਿਹੜਾ ਵਾ ਕੰਮ ਸਮਝਣ 'ਚ। ਕੋਈ ਵੀ ਬੱਚਾ ਜਦੋਂ ਸਕੂਲ ਪੜ੍ਹਦਾ ਵਾ ਤਾਂ ਉਹ ਪਹਿਲਾਂ ਸਿੱਖਿਆ ਗ੍ਰਹਿਣ ਕਰਦਾ। ਠੀਕ ਆ ਵੀ ਸਿਆਸਤ ਜੇ ਏਡੀ ਖਰਾਬ ਹੋਈ ਪਈ ਸੀ, ਲੇਕਿਨ ਜਦੋਂ ਨੌਜਵਾਨ ਔਰ ਸੂਝਵਾਨ ਆਗੂ ਜਿਹੜੇ ਲਾਏ ਨੇ, ਸਾਡੇ ਟਰਸਟੀ ਲਾਏ ਨੇ, ਇਹਨਾਂ ਨੇ ਹੁਣ ਕੰਮ ਨੂੰ ਸਮਝ ਕੇ ਪਲੱਸ ਕੋਈ ਨਾ ਕੋਈ ਜ਼ਰੂਰ ਸ਼ਹਿਰ ਦਾ ਔਰ ਸ਼ਹਿਰ ਦਾ ਜਿਹੜਾ ਟਰਸਟ ਦਾ ਖਜ਼ਾਨਾ ਵਾ, ਉਹਨੂੰ ਭਰਨ 'ਚ ਸਹਿਯੋਗ ਕਰਨਗੇ। ਔਰ ਲੋਕਾਂ ਨੂੰ ਜਿੱਥੇ ਤੱਕ ਇਹਨਾਂ ਨੂੰ ਵੀ ਅਪੀਲ ਆ ਵੀ ਜਿਹੜੇ ਟਰਸਟ ਦੇ ਜਿੱਥੇ ਜਿੱਥੇ ਲੋਕਾਂ ਨੇ ਜਾਇਦਾਦਾਂ ਦੇ ਕਬਜ਼ੇ ਕੀਤੇ ਨੇ ਜਾਂ ਕਿਰਾਏ ਦੇ ਨੇ, ਇਹਨਾਂ ਨੇ ਵੀ ਗੱਲ ਕਰ ਰਹੇ ਸੀਗੇ ਬਾਬਾ ਜੀ ਨਾਲ ਵੀ ਅਸੀਂ ਲੋਕਾਂ ਨੂੰ ਵੀ ਅਪੀਲ ਕਰਨੀ ਆ ਵੀ ਭਾਈ ਸਰਕਾਰ ਦੇ ਖਜ਼ਾਨੇ 'ਚ ਪੈਸਾ ਜਮ੍ਹਾਂ ਕਰਾਓ। ਜੇ ਤੁਸੀਂ ਪੈਸਾ ਜਮ੍ਹਾਂ ਕਰਾਓਗੇ, ਫੇਰ ਹੀ ਸਰਕਾਰ ਤੁਹਾਨੂੰ ਕੋਈ ਸੜਕ, ਬੱਤੀ, ਲਾਈਟ, ਪਾਣੀ ਦਾ ਪ੍ਰਬੰਧ ਕਰੂਗੀ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਅੱਜ ਅੰਮ੍ਰਿਤਸਰ ਵਿਖੇ ਪੂਰਾ ਟਰਸਟ ਦੇ ਜਿਹੜੇ ਅਹੁਦੇਦਾਰ ਲੱਗੇ ਆ, ਟਰਸਟੀ ਲਗਾਏ ਗਏ ਆ, ਮੁਖਵਿੰਦਰ ਸਿੰਘ ਜੀ ਬੇਦੀ ਸਾਹਿਬ ਤੇ ਅਮਰਿੰਦਰ ਸਿੰਘ ਜੀ ਮੋਂਗਾ। ਅੱਜ ਵਾਲਮੀਕਿ ਸੁਧਾਰ ਸਭਾ ਵੱਲੋਂ ਅਸੀਂ ਇਹਨਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਤੇ ਇਹ ਆਸ ਕਰਦੇ ਹਾਂ ਕਿ ਜਿਹੜੀ ਵੀ ਇਹਨਾਂ ਨੂੰ ਪਾਰਟੀ ਵੱਲੋਂ ਜ਼ਿੰਮੇਵਾਰੀ ਦਿੱਤੀ ਗਈ ਆ, ਉਹ ਇਮਾਨਦਾਰੀ ਤੇ ਤਨਦੇਹੀ ਦੇ ਨਾਲ ਨਿਭਾਉਣਗੇ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਵੀਰ ਜੀ, ਨਾਲ ਹਾਂਜੀ। ਹਾਂ, ਸਨਮਾਨ ਤੇ
ਸਾਡੇ ਬਾਬਾ ਜੀ ਇਹ ਵਾਲਮੀਕੀ ਸਮਾਜ ਤੋਂ ਆਏ ਨੇ। ਸਾਡਾ ਮੇਰਾ ਕਾਫੀ ਸਾਲਾਂ ਤੋਂ ਮੇਰਾ ਯਾਰ ਹੈ, 30-35 ਸਾਲਾਂ ਤੋਂ। ਅਸੀਂ ਤਾਂ ਇਹਨਾਂ ਨੂੰ ਪੰਮੇ ਭਾਜੀ ਕਹਿੰਦੇ ਆ। ਹੁਣ ਸਾਡੇ ਨਾਲ ਬਹੁਤ ਪਿਆਰ ਇਹਨਾਂ ਦਾ, 30-35 ਸਾਲ ਤੋਂ ਮੇਰੇ ਵਾਕਫ ਨੇ। ਇਹ ਅੱਗੇ ਵੀ ਕਈ ਵਾਰੀ ਸਮਾਜ ਸੁਧਾਰ ਦੇ ਕੰਮਾਂ 'ਚ ਇਕੱਠੇ ਰਹੇ ਆ। ਕਿਸੇ ਦਾ ਕੋਈ, ਮਤਲਬ ਕਿਸੇ ਦੇ ਕੋਈ ਇਸ ਤਰ੍ਹਾਂ ਕੋਈ ਮਾੜਾ ਵਕਤ ਆਉਂਦਾ ਸੀ ਤੇ ਨਾਲ
ਸ਼ਹਿਰ ਦੇ ਮੈਟਰ 'ਚ ਅਕਸਰ ਜਿਹੜੇ ਨੇ ਮੋਂਗਾ ਸਾਹਿਬ ਦਾ ਬਹੁਤ ਯੋਗਦਾਨ ਰਿਹਾ ਜੀ ਸਾਡੇ ਨਾਲ।
ਅਸੀਂ ਹਮੇਸ਼ਾ ਇਹਨਾਂ ਨਾਲ ਖੜੇ ਰਹੇ ਹਾਂ। ਤੇ ਗੁਰੂ ਰਾਮਦਾਸ ਦੀ ਨਗਰੀ ਹੈ ਜੀ, ਇੱਥੋਂ ਦੇ ਸੁਧਾਰ ਲਈ ਸਾਨੂੰ ਲਾਇਆ ਗਿਆ। ਭਗਵਾਨ ਵਾਲਮੀਕੀ ਜੀ ਦਾ ਇਤਿਹਾਸਿਕ ਜਗ੍ਹਾ ਇੱਥੇ, ਸਾਨੂੰ ਜਿੱਥੇ ਸੇਵਾ ਲਾਣਗੇ ਆਪਾਂ ਇਹਨਾਂ ਦੇ ਨਾਲ ਖੜੇ ਹਾਂ ਤੇ ਆਪਣੇ ਅੰਮ੍ਰਿਤਸਰ ਸ਼ਹਿਰ ਨੂੰ ਵਧੀਆ ਬਣਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ ਜੀ, ਜਿੱਥੇ ਤੱਕ ਹੋ ਸਕੇਗਾ।
ਹਾਂਜੀ ਵੀਰ ਜੀ, ਕੀ ਕਹਿਣਾ?
ਹਾਂਜੀ ਜੀ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਸਾਡੇ ਮੰਗਲਾ ਜੀ, ਸ਼ੇਰਗਿੱਲ ਜੀ, ਵਿਜੇ ਰਾਣਾ ਜੀ ਔਰ ਮੇਰੇ ਸਾਥੀ ਪਰਮਜੀਤ ਭਾਈ ਦਾ, ਔਰ ਉਹਨਾਂ ਨਾਲ ਜਿੰਨੇ ਵੀ ਸਾਥੀ ਆਏ ਨੇ, ਸਾਰਿਆਂ ਦਾ ਇੱਥੇ ਆਉਣ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਇੰਨਾ ਸਾਨੂੰ ਮਾਨ ਸਨਮਾਨ ਦਿੱਤਾ। ਔਰ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿੱਦਾਂ ਇਹਨਾਂ ਨੇ ਕਿਹਾ ਆ ਕਿ ਪੂਰੀ ਇਮਾਨਦਾਰੀ ਨਾਲ ਔਰ ਤਨਦੇਹੀ ਦੇ ਨਾਲ ਜਿਹੜੀ ਅੰਮ੍ਰਿਤਸਰ ਸ਼ਹਿਰ ਦੀ ਅਸੀਂ ਸੇਵਾ ਕਰਾਂਗੇ।